ਅੰਮ੍ਰਿਤਸਰ ਪੁਲਿਸ ਨੂੰ ਅੱਜ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਅੱਜ ਅੰਮ੍ਰਿਤਸਰ ਪੁਲਿਸ ਨੇ Babbar Khalsa international ਦੇ ਚਾਰ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਹੈ। ਜੀ ਹਾਂ, ਇਹ ਚਾਰੋਂ ਗੁਰਗੇ ਐਕਸਟੋਰਸ਼ਨ ਅਤੇ ਲੋਕਾਂ ਦੇ ਘਰਾਂ ਦੇ ਵਿੱਚ ਫਾਇਰਿੰਗ ਕਰਨ ਦਾ ਕੰਮ ਕਰਦੇ ਸੀ ਅਤੇ ਧਮਕਾਉਣ ਤੋਂ ਬਾਅਦ ਉਹਨਾਂ ਤੋਂ ਫਿਰੌਤੀ ਮੰਗਦੇ ਸੀ। ਅਰੇ ਪਿਛਲੇ ਦਿਨੀ ਇਹਨਾਂ ਦੋ ਗੁਰਗੇ ਗੁਰਵਿੰਦਰ ਹਰਮਨ ਅਤੇ ਵਿਸ਼ਾਲ ਨੇ ਅੰਮ੍ਰਿਤਸਰ ਦੇ ਪਟਵਾਰਖਾਨੇ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਸਲੋਗਨ ਵੀ ਲਿਖੇ ਸਨ, ਜਿਸ ਤੋਂ ਬਾਅਦ ਪੁਲਿਸ ਨੂੰ ਇਹਨਾਂ ਦੀ ਪਛਾਣ ਹੋਈ ਤੇ ਪੁਲਿਸ ਨੇ ਇਹਨਾਂ ਦਾ ਪਿੱਛਾ ਕੀਤਾ। ਦੇਰ ਰਾਤ ਪੁਲਿਸ ਨੇ ਗੁਰਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਉਸ ਤੋਂ ਪੁੱਛਗਿੱਛ ਕੀਤੀ ਗਈ ਔਰ ਪੁੱਛਗਿੱਛ ਵਿੱਚ ਗੁਰਵਿੰਦਰ ਹਰਮਨ ਨੇ ਮੰਨਿਆ ਕਿ ਉਸ ਦੇ ਕੋਲ ਗਲੋਕ ਪਿਸਟਲ ਹੈ, ਜੋ ਕਿ ਅੰਮ੍ਰਿਤਸਰ ਦੇ ਸਿਵਲ ਲਾਈਨ ਏਰੀਆ ਦੇ ਵਿੱਚ ਛੁਪਾਇਆ ਹੋਇਆ ਹੈ। ਤੇ ਜਿਸ ਤੋਂ ਬਾਅਦ ਅੱਜ ਉਹ ਪਿਸਟਲ ਨੂੰ ਬਰਾਮਦ ਕਰਨ ਵਾਸਤੇ ਜਦ ਅੰਮ੍ਰਿਤਸਰ ਪੁਲਿਸ ਮੌਕੇ ਤੇ ਪਹੁੰਚੀ ਤੇ ਗੁਰਵਿੰਦਰ ਹਰਮਨ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰਿੰਗ ਦੇ ਵਿੱਚ ਅੰਮ੍ਰਿਤਸਰ ਪੁਲਿਸ ਨੇ ਗੁਰਵਿੰਦਰ ਹਰਮਨ ਦੇ ਲੱਤ ਤੇ ਗੋਲੀ ਮਾਰੀ ਤੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਤਾਂ ਫਿਲਹਾਲ ਗੁਰਵਿੰਦਰ ਹਰਮਨ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪੀਟਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜੋ ਕਿ ਜੇਰੇ ਇਲਾਜ ਹੈ। ਇਸ ਬਾਰੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਣਾਂ ਦਾ ਕੀ ਕਹਿਣਾ ਹੈ, ਆਓ ਜਾਣ ਲੈਂਦੇ ਹਾਂ। ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਅੱਜ ਉਹਨਾਂ ਨੂੰ ਧਰ ਦਬੋਚਿਆ ਤੇ ਜਿਸ ਤੋਂ ਬਾਅਦ ਐਨਕਾਊਂਟਰ ਕਰ ਦਿੱਤਾ ਗਿਆ। ਔਰ ਮੌਕੇ ਤੇ ਪਹੁੰਚੇ ਨੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਔਰ ਮੌਕੇ ਦਾ ਜਾਇਜ਼ਾ ਲੈ ਰਹੇ ਨੇ। ਔਰ ਇਸ ਬਾਰੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਣਾਂ ਦਾ ਕੀ ਕਹਿਣਾ, ਉਹ ਵੀ ਜਾਣ ਲੈ।
ਸਾਹਿਬ ਦੀ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਤੇ ਟੈਰਰ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਅਸੀਂ ਚਾਰ ਆਪਰੇਟਿਵ ਫੜੇ ਆ Babbar Khalsa international ਨਾਲ ਜਿਹੜੇ ਰਿਲੇਟਡ ਨੇ। ਔਰ ਇਹ ਚਾਰੋਂ ਜਿਹੜੇ ਮੁਲਜ਼ਮ ਨੇ, ਇਹ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਔਰ ਇਹਨਾਂ ਨੇ ਤਰਨਤਾਰਨ ਏਰੀਏ 'ਚ ਐਕਸਟੋਰਸ਼ਨ ਵਾਸਤੇ ਫਾਇਰਿੰਗ ਕਰਕੇ ਇਨਸੀਡੈਂਟਸ ਵੀ ਇਨਵੋਲਵਡ ਨੇ, ਚਾਹੇ ਉਹ ਅਟੈਂਪਟ ਟੂ ਮਰਡਰ ਵੀ ਹੈ, ਪੁਰਾਣੇ ਮੁਕੱਦਮੇ ਵੀ ਇਹਨਾਂ ਤੇ ਦਰਜ ਹੈ ਕਈ ਦੋਸ਼ੀਆਂ ਤੇ। ਬੇਸਿਕਲੀ ਇਹਨਾਂ ਨੇ ਤਰਨਤਾਰਨ ਏਰੀਏ ਦੇ ਵਿੱਚ ਇੱਕ ਮੈਡੀਕਲ ਪ੍ਰੈਕਟੀਸ਼ਨਰ ਦੇ ਘਰ ਤੇ ਫਾਇਰਿੰਗ ਫੂਰਿੰਗ ਕੀਤੀ ਐਕਸਟੋਰਸ਼ਨ ਦੇ ਮੰਤਵ ਨਾਲ। ਉਸ ਤੋਂ ਬਾਅਦ ਇੱਕ ਐਕਸ ਸਰਵਿਸਮੈਨ ਦੇ ਵੀ ਫਾਇਰਿੰਗ ਕੀਤੀ ਤੇ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਉੱਤੇ ਵੀ ਫਾਇਰਿੰਗ ਕੀਤੀ।
ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਗ੍ਰੈਫਿਟੀ ਇੱਥੇ ਲਿਖੀ ਗਈ ਸੀ ਕੋਰਟ ਕੰਪਲੈਕਸ ਦੇ ਨੇੜੇ, ਇੱਧਰ ਪਟਵਾਰਖਾਨੇ ਕੋਲ ਤੇ ਜਿਹੜਾ ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰ, ਉਹ ਵੀ ਦੋਨੋਂ ਕੇਸ ਸੋਲਵ ਹੋਏ ਨੇ ਇਹਨਾਂ ਵੱਲੋਂ। ਉਹ ਦੋਨੋਂ ਜਿਹੜੇ ਕ੍ਰਾਈਮ ਕੀਤੇ ਗਏ ਸੀ। ਬੇਸਿਕਲੀ ਇਹ ਬੰਦੇ ਸ਼ਮਸ਼ੇਰ ਸ਼ੇਰਾ ਇੱਕ BKI operative ਹੈ, ਜਿਹੜਾ ਅਰਮੀਨੀਆ ਦੇ ਵਿੱਚ ਹੈਗਾ ਤੇ ਉਹਨੂੰ ਪਿੱਛੇ ਜਿਹੇ ਡਿਟੇਨ ਵੀ ਕੀਤਾ ਉੱਥੋਂ ਦੀ ਪੁਲਿਸ ਨੇ। ਇਸ ਤੋਂ ਇਲਾਵਾ ਪ੍ਰਭ ਦਾਸੂਵਾਲ ਤੇ ਅਫਰੀਦੀ ਤੂਤ, ਜਿਹੜੇ ਦੋਨੋਂ ਤਰਨਤਾਰਨ ਦੇ ਨੋਟੋਰੀਅਸ ਗੈਂਗਸਟਰ ਨੇ, ਉਹਨਾਂ ਦੇ ਇਸ਼ਾਰਿਆਂ ਤੇ ਵੀ ਕੰਮ ਕਰਦੇ ਰਹੇ। ਇਹਨਾਂ ਦੀ ਪਛਾਣ ਗੁਰਵਿੰਦਰ ਏਲੀਅਸ ਹਰਮਨ, ਇਹ ਭਿੱਖੀਵਿੰਡ ਦਾ ਹੈ। ਵਿਸ਼ਾਲ ਜਿਹੜਾ ਹੈਗਾ, ਇਹ ਨਾਨਕਸਰ ਤਰਨਤਾਰਨ ਦੇ ਮੁਹੱਲੇ ਦਾ ਹੈ। ਇੱਕ ਦੂਸਰਾ ਜਿਹੜਾ ਹੈਗਾ ਲੜਕਾ ਭਿੱਖੀਵਿੰਡ ਤਰਨਤਾਰਨ ਦਾ ਹੀ ਹੈ ਉਹ ਵੀ, ਔਰ ਜੋਬਨਦੀਪ, ਇਹ ਭਿੱਖੀਵਿੰਡ ਦੇ ਹੀ ਹੈ। ਜ਼ਿਆਦਾ ਉਸ ਏਰੀਏ ਦੇ ਲੜਕੇ ਨੇ। ਮੇਨ ਜਿਹੜਾ ਕੰਮ ਹੈ, ਗੁਰਵਿੰਦਰ ਹਰਮਨ ਤੇ ਵਿਸ਼ਾਲ, ਇਹ ਦੋਨੋਂ ਇਨਵੋਲਵਡ ਸੀਗੇ। ਕੀਦੀ ਜਿਹੜਾ ਵਿਸ਼ਾਲ ਕੀਦੀ ਹੈ, ਦੋ ਵਿਸ਼ਾਲ ਨੇ ਇਹਨਾਂ 'ਚ। ਇਹਨਾਂ ਨੇ ਸਾਰੇ ਮੇਨ ਜਿਹੜੇ ਕੰਮ ਕੀਤੇ ਆ ਤੇ ਲੌਜਿਸਟਿਕ ਸਪੋਰਟ ਜਿਹੜਾ ਦੂਸਰਾ ਵਿਸ਼ਾਲ ਹੈ ਮੁਹੱਲਾ ਨਾਨਕਸਰ ਤਰਨਤਾਰਨ ਵਾਲਾ, ਉਹ ਦਿੰਦਾ ਸੀ ਤੇ ਜੋਬਨਦੀਪ ਸ਼ਰਮਾ ਜਿਹੜਾ, ਇਹਨੂੰ ਬਾਹਰੋਂ ਪੈਸੇ ਆਏ ਸੀਗੇ, ਇਹਦੇ ਅਕਾਊਂਟ 'ਚ ਆਉਂਦੇ ਸੀਗੇ ਜਦੋਂ ਵੀ ਕ੍ਰਾਈਮ ਨੂੰ ਜਾਂ ਇਹੋ ਜਿਹੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਸੀਗੇ। ਇਹ ਤਰਨਤਾਰਨ ਪੁਲਿਸ ਵੀ ਸਾਡੇ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਇਹਨਾਂ ਤੋਂ ਜਿਹੜੀ ਟੋਟਲ ਰਿਕਵਰੀ, ਇੱਕ pistol 30 bore, spray paint can ਉਹਨਾਂ ਦੇ, ਇੱਕ ਮੋਟਰਸਾਈਕਲ ਬਰਾਮਦ ਹੋਇਆ ਬਿਨਾਂ ਨੰਬਰੀ। ਬੇਸਿਕਲੀ ਜਦੋਂ ਅੱਜ ਸਵੇਰ ਦੀ ਗੱਲ ਹੈ ਕਿ ਪੁਲਿਸ ਪਾਰਟੀ ਸਾਡੇ ASI civil line ਦੇ, ਉਹ ਇੱਥੇ ਵਿਜੀਲੈਂਸ ਆਫਿਸ ਦੇ ਕੋਲ ਪੈਟਰੋਲਿੰਗ ਕਰ ਰਹੇ ਸੀਗੇ, ਕਿਉਂਕਿ ਰਾਤ ਨੂੰ ਨਾਈਟ ਡੋਮੀਨੇਸ਼ਨ ਚੱਲ ਰਹੀ ਹੈ ਫੈਸਟੀਵਲ ਸੀਜ਼ਨ ਕਰਕੇ। ਉਹਨਾਂ ਨੇ ਬਿਨਾਂ ਨੰਬਰੀ ਮੋਟਰਸਾਈਕਲ ਇੱਕ ਦੇਖਿਆ ਤੇ ਇਹਨਾਂ ਨੂੰ ਜਦੋਂ ਚੈੱਕ ਕਰਨ ਵਾਸਤੇ ਗਏ ਤਾਂ ਇਹਨਾਂ ਚੋਂ ਇੱਕ ਬੰਦਾ ਭੱਜ ਪਿਆ ਤੇ ਦੂਜੇ ਨੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਅਤ ਨਾਲ। ਤਾਂ ਉਹ ASI ਨੇ ਵੀ ਆਪਣੇ ਸਰਵਿਸ ਪਿਸਟਲ ਨਾਲ ਹਵਾ 'ਚ ਪਹਿਲਾਂ ਫਾਇਰ ਕਰਕੇ ਵਾਰਨ ਕੀਤਾ। ਇੱਕ ਲੜਕਾ ਇੱਥੋਂ ਭੱਜ ਗਿਆ, ਆਪਣੇ ਉਹਦੇ ਤੋਂ ਲਿਫਾਫਾ ਵੀ ਗਿਰ ਗਿਆ। ਦੂਜੇ ਨੇ ਫਿਰ ਦੁਬਾਰਾ ਜਦੋਂ ਫਾਇਰ ਕੀਤਾ ਤਾਂ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ, ਜਿਹਦੇ ਨਾਲ ਉਹ ਇੰਜਰਡ ਹੋਇਆ। ਉਸ ਤੋਂ ਇਲਾਵਾ ਜਿਹੜਾ ਦੂਜਾ ਲੜਕਾ, ਉਹਨੂੰ ਭੱਜ ਕੇ ਪੁਲਿਸ ਪਾਰਟੀ ਨੇ ਵੀ ਕਾਬੂ ਕਰ ਲਿਆ। ਸੋ ਇਹ ਚਾਰੋਂ ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਨੇ। ਇੱਕ ਜਿਹੜਾ ਮੇਨ ਹੈ ਗੁਰਵਿੰਦਰ ਏਲੀਅਸ ਹਰਮਨ, ਇਹ ਐਡਮਿਟਡ ਆ, ਹਸਪੀਟਲ 'ਚ ਜੇਰੇ ਇਲਾਜ ਹੈ। ਇਹਦੇ ਨਾਲ ਸਾਡੇ ਜਿਹੜਾ ਤਰਨਤਾਰਨ ਤੇ ਇਸ ਏਰੀਏ ਦੇ ਵਿੱਚ ਜਿਹੜਾ ਇਹ ਮੋਡਿਊਲ ਸੀਗਾ, ਉਹ ਸਾਰਾ ਬਸਟ ਕੀਤਾ। ਇਹਨਾਂ ਦੇ ਬਾਕੀ ਨੈਟਵਰਕਸ ਸਾਰੇ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਤਰਨਤਾਰਨ ਪੁਲਿਸ ਦੀ ਟੀਮ ਵੀ ਸਾਡੇ ਨਾਲ ਆਈ ਹੋਈ ਹੈ। ਸਾਰੇ ਜੁਆਇੰਟਲੀ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਅੱਗੇ ਕੀਤੀ ਜਾ ਰਹੀ।
ਸਰ, ਜਿਹੜਾ ਲਿਫਾਫਾ ਡਿੱਗਾ ਉਹਦੇ ਵਿੱਚ ਕੀ ਸੀ?
ਪੇਂਟ ਦਾ ਉਹ ਸੀਗਾ ਕੈਨ ਜੀ।
ਸਰ, ਉਹਦਾ ਕੀ ਕੰਮ ਸੀਗਾ, ਕੋਈ ਲੱਗਦਾ ਕੁਛ ਹੈ?
ਦੇਖੋ, ਬੇਸਿਕਲੀ ਇਹ ਗ੍ਰੈਫਿਟੀ ਦਾ ਕੰਮ ਕਰਦੇ ਆ ਲਾਲਚ ਵਾਸਤੇ ਤੇ ਇਹਨਾਂ ਨੂੰ ਪੈਸੇ ਜਿਹੜੇ ਆ ਜਾਂਦੇ ਬਾਹਰੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਜੋਬਨ ਦੇ ਅਕਾਊਂਟ ਦੇ ਵਿੱਚ ਵੀ ਆਏ ਆ, ਉਸ ਚੱਕਰ ਦੇ ਵਿੱਚ ਤੇ ਨਾਲ ਐਕਸਟੋਰਸ਼ਨ ਤੇ ਅਟੈਂਪਟ ਟੂ ਮਰਡਰ ਦੇ ਪਰਚੇ ਵੀ ਇਹਨਾਂ ਤੇ ਪੁਰਾਣੇ ਦਰਜ ਨੇ ਤਰਨਤਾਰਨ ਦੇ ਏਰੀਏ 'ਚ, ਔਰ ਉੱਥੇ ਕਾਫੀ ਦਹਿਸ਼ਤ ਪਾਈ ਹੋਈ ਸੀ ਭਿੱਖੀਵਿੰਡ ਵਲਟੋਹਾ ਏਰੀਏ 'ਚ ਇਹਨਾਂ ਨੇ। ਔਰ ਜਿੱਥੇ ਵੀ ਜਾ ਕੇ ਪਹਿਲਾਂ ਫਾਇਰਿੰਗ ਕਰ ਦੇਣੀ, ਮੁੜ ਕੇ ਬੰਦੇ ਨੂੰ ਐਕਸਟੋਰਸ਼ਨ ਕਾਲ ਆ ਜਾਣੀ, ਉਸ ਤਰ੍ਹਾਂ ਦੀਆਂ ਐਕਟੀਵਿਟੀਜ਼ ਜਿਹੜੀਆਂ ਫੋਰਨ ਬੇਸਡ ਹੈਂਡਲਰਸ ਦੇ ਇਸ਼ਾਰਿਆਂ ਤੇ ਕਰਦੇ ਰਹੇ ਆ।
ਸਰ, ਇੱਥੇ ਕਿਸ ਮਨਸ਼ਾ ਤੋਂ ਖੜੇ ਸੀਗੇ ਜਿਹੜੇ?
ਇਹ ਡੈਫੀਨਿਟਲੀ ਕੋਈ ਨਾ ਕੋਈ ਕ੍ਰਾਈਮ ਕਰਨ ਦੇ ਚੱਕਰ 'ਚ ਸੀਗੇ। ਉਹ ਸਾਰੀ ਹੁਣ ਪੁੱਛਗਿੱਛ ਚੱਲੇਗੀ। ਹੋ ਸਕਦਾ ਕੋਈ ਗ੍ਰੈਫਿਟੀ ਦੁਬਾਰਾ ਲਿਖਣ ਦੀ ਕੋਸ਼ਿਸ਼ ਕਰ ਰਹੇ ਹੋਣ। ਇਸ ਸੰਬੰਧ ਦੇ ਵਿੱਚ ਪਹਿਲਾਂ ਸਿਵਲ ਲਾਈਨ 'ਚ ਵੀ ਪੁਲਿਸ ਇੱਥੇ ਕੇਸ ਦਰਜ ਹੈ ਔਰ ਜੀਆਰਪੀ ਦੇ ਵਿੱਚ ਵੀ ਜਿਹੜੀ ਟ੍ਰੇਨ ਦੇ ਉੱਤੇ ਵੀ ਲਿਖਿਆ ਗਿਆ ਸੀ, ਉਹ ਕੇਸ ਵੀ ਦਰਜ ਹੈ। ਇਹਨਾਂ ਸੋਲਵ ਹੋਇਆ ਸਾਰੇ ਦਾ ਸਾਰਾ।
ਸਰ, ਹੁਣ ਕਿੰਨੇ ਲੋਕ ਇੰਜਰ ਕਿੰਨੇ ਹੋਏ ਨੇ?
ਇੱਕ ਇੰਜਰਡ ਹੈ ਜੀ, ਤਿੰਨ ਗ੍ਰਿਫਤਾਰ ਨੇ, ਤਿੰਨ ਜਿਹੜੇ ਅਦਰਵਾਈਜ਼ ਠੀਕ ਨੇ।
ਟੋਟਲ ਚਾਰ ਬੰਦੇ ਇੱਥੋਂ ਹੀ ਗ੍ਰਿਫਤਾਰ ਹੋਏ? ਚਾਰਾਂ ਦੀ ਗ੍ਰਿਫਤਾਰੀ ਇੱਥੋਂ ਹੋਈ ਸਰ ਮੌਕੇ ਤੇ?
ਹਾਂਜੀ, ਉਸ ਤੋਂ ਬਾਅਦ ਗ੍ਰਿਫਤਾਰੀਆਂ ਦੂਸਰਿਆਂ ਦੀਆਂ ਇਹਨਾਂ ਦੀ ਪੁੱਛਗਿੱਛ ਤੇ ਹੋਈਆਂ ਜੀ।
ਸਰ, ਕਿੰਨੀਆਂ ਕੁ ਫਿਰੌਤੀਆਂ ਮੰਗ ਚੁੱਕੇ ਨੇ ਹੁਣ ਤੱਕ?
ਦੇਖੋ, ਉਹ ਸਾਰੀ ਗੱਲ ਤਰਨਤਾਰਨ ਪੁਲਿਸ ਦੀ ਟੀਮ, ਮੈਂ ਤੁਹਾਨੂੰ ਦੱਸਿਆ ਸੀ, ਜੁਆਇੰਟਲੀ ਉਹਨਾਂ ਨੂੰ ਰਿਕੁਐਸਟ ਕਰਕੇ ਬੁਲਾਇਆ ਹੋਇਆ, ਉਹ ਵੀ ਨਾਲ ਕਰ ਰਹੇ ਆ, ਸਾਰੀ ਡੀਪਲੀ ਇਨਵੈਸਟੀਗੇਟ ਕੀਤੀ ਜਾਏਗੀ।
ਸਰ, ਜਿਹੜੇ ਸਲੋਗਨ ਲਿਖੇ ਗਏ, ਕਿਹਦੇ ਕਹਿਣ ਤੇ ਲਿਖੇ ਗਏ?
ਉਹ ਤਾਂ ਐਸਐਫਜੇ ਵਾਲੇ ਲਿਖਾਉਂਦੇ ਹੀ ਹੈ ਜੀ, ਆਪਾਂ ਨੂੰ ਪਤਾ ਹੀ ਹੈ।
ਇਹਦੇ ਪਿੱਛੇ ਕੋਈ ਨਾਮ ਸਰ ਕੋਈ ਸਾਹਮਣੇ ਆਇਆ ਹੋਵੇ?
ਇੰਡੀਆ 'ਚ ਕੋਈ ਨਾਮ ਸਾਹਮਣੇ ਸਰ ਕੋਈ ਆਇਆ ਹੋਵੇ?
ਇੰਡੀਆ ਦਾ ਅਜੇ ਕੋਈ ਨਹੀਂ, ਇੰਡੀਆ ਦੇ ਇਹੀ ਨੇ ਆਪਰੇਟਿਵਸ ਔਰ ਇਹ ਕ੍ਰਿਮੀਨਲਸ ਹੈਗੇ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਆ ਪੈਸੇ ਦੇ ਲਾਲਚ ਪਿੱਛੇ, ਔਰ ਜਿਹੜੇ ਕ੍ਰਿਮੀਨਲ ਐਕਟੀਵਿਟੀਜ਼ ਸ਼ਾਮਲ ਨੇ ਆਪ ਪਹਿਲਾਂ ਵੀ।
ਕਿੰਨੀਆਂ ਗੋਲੀਆਂ ਸਰ ਇੱਥੇ ਟੋਟਲ?
ਸਰ, ਇਹਨਾਂ ਦੇ ਖਾਤੇ 'ਚ ਪੈਸੇ ਆਏ ਸਰ ਹੁਣ ਤੱਕ ਕੋਈ?
ਹਾਂਜੀ।
ਖਾਤੇ 'ਚ ਪੈਸਾ ਆਇਆ ਇਹਨਾਂ ਦੇ ਕੋਈ?
ਹਾਂਜੀ, ਜੋਬਨ ਨੂੰ ਬਾਹਰੋਂ ਐਸਐਫਜੇ ਵੱਲੋਂ ਇਹਦੇ ਅਕਾਊਂਟ 'ਚ ਆਇਆ। ਇਹਨਾਂ ਵਾਸਤੇ ਉਹਨਾਂ ਨੇ ਦੂਜੇ ਆਪਣੇ ਦੋਸਤ ਦਾ ਅਕਾਊਂਟ ਦਿੱਤਾ ਸੀਗਾ, ਜੋਬਨਦੀਪ ਸ਼ਰਮਾ ਜਿਹੜਾ ਟਰੱਕ ਦਾ ਕੰਮ ਕਰਦਾ ਹੈ ਨਾਲ, ਉਹਦੇ ਅਕਾਊਂਟ 'ਚੋਂ ਤਾਂ ਹੀ ਉਹ ਅਰੈਸਟ ਹੋਇਆ ਇਸ ਕੇਸ 'ਚ।
ਸਰ, ਘਰੋਂ ਕਿਸ ਤਰ੍ਹਾਂ ਦੇ ਸਰ ਕੀ ਹਾਲਾਤ ਨੇ ਇਹਨਾਂ ਦੇ?
ਦੇਖੋ, ਇੱਕ ਬਾਰਬਰ ਹੈ ਜਿਹੜਾ ਮੁੰਡਾ ਬਾਰਬਰ ਦਾ ਕੰਮ ਕੰਮ ਕਰਦਾ, ਵਿਸ਼ਾਲ ਅਨਐਮਪਲੋਇਡ ਹੈ, ਦੋ ਬਾਰਬਰ ਦਾ ਕੰਮ ਕਰਦੇ ਰਾਦਰ, ਤੇ ਇੱਕ ਮੁੰਡਾ ਟਰੱਕ ਦੇ ਉੱਤੇ ਕੰਮ ਕਰਦਾ।
ਟੋਟਲ ਕਿੰਨੀਆਂ ਗੋਲੀਆਂ ਸਰ ਚੱਲੀਆਂ ਗਈਆਂ ਇੱਥੇ?
ਦੋ ਇਹਨਾਂ ਵੱਲੋਂ ਹੋਈਆਂ, ਦੋ ਫਾਇਰ ਪੁਲਿਸ ਵੱਲੋਂ, ਇੱਕ ਹਵਾ 'ਚ ਰੋਕਣ ਵਾਸਤੇ ਵਾਰਨਿੰਗ ਦਾ, ਦੂਜਾ ਇਹਨਾਂ ਦੇ ਸੈਲਫ ਡਿਫੈਂਸ ਲੱਗੀ ਹੈ। Thank you.